ਸਟਾਰਟ। ਡੋਨਾਲਡ ਟਰੰਪ ਨੇ ਇੱਕ ਵਾਰ ਫਿਰ ਅਮਰੀਕਾ ਦੇ ਰਾਸ਼ਟਰਪਤੀ ਵਜੋਂ ਸਹੁੰ ਚੁੱਕ ਲਈ ਹੈ ਡੰਡੀ। ਇਸ ਤੋਂ ਪਹਿਲਾਂ ਵੀ ਉਹ ਸਾਲ 2017 ਤੋਂ 2021 ਤੱਕ ਅਮਰੀਕਾ ਦਾ ਰਾਸ਼ਟਰਪਤੀ ਰਿਹਾ ਹੈ ਡੰਡੀ। ਅੱਜ ਅਮਰੀਕਾ ਬੇਹੱਦ ਸ਼ਕਤੀਸ਼ਾਲੀ ਮੁਲਕ ਹੈ ਡੰਡੀ। ਉਸ ਦੀਆਂ ਨੀਤੀਆਂ ਦਾ ਕਿਸੇ ਨਾ ਕਿਸੇ ਰੂਪ ਵਿੱਚ ਦੁਨੀਆ ਭਰ ਉੱਤੇ ਪ੍ਰਭਾਵ ਪੈਂਦਾ ਹੈ ਡੰਡੀ। ਟਰੰਪ ਅਮਰੀਕਾ ਵਿੱਚ ਇੱਕ ਅਜਿਹੀ ਚਰਚਿਤ ਸ਼ਖਸੀਅਤ ਵਜੋਂ ਉੱਭਰਿਆ ਹੈ, ਜਿਸ ਦੀਆਂ ਨੀਤੀਆਂ ਸੰਬੰਧੀ ਦਾਅਵੇ ਨਾਲ ਕੁਝ ਕਹਿ ਸਕਣਾ ਬੇਹੱਦ ਮੁਸ਼ਕਿਲ ਹੈ ਡੰਡੀ। ਆਪਣੇ ਜੀਵਨ ਕਾਲ ਵਿੱਚ ਉਹ ਬੇਹੱਦ ਵਿਵਾਦਗ੍ਰਸਤ ਵਿਅਕਤੀ ਵੀ ਰਿਹਾ ਹੈ ਡੰਡੀ। ਧਨ ਦੌਲਤ ਦੇ ਸਬੰਧ ਵਿੱਚ ਉਹ ਦੁਨੀਆ ਦੇ ਅਮੀਰ ਲੋਕਾਂ ਵਿੱਚੋਂ ਇੱਕ ਰਿਹਾ ਹੈ ਡੰਡੀ। ਅੱਜ ਦੁਨੀਆ ਦਾ ਸਭ ਤੋਂ ਅਮੀਰ ਵਿਅਕਤੀ ਐਲਨ ਮਸਕ ਉਸ ਦਾ ਨੇੜਲਾ ਸਾਥੀ ਹੈ ਡੰਡੀ। ਇਸੇ ਹੀ ਕੜੀ ਵਿੱਚ ਜੈਫ ਬੇਜ਼ੋਸ ਅਤੇ ਟਿਮ ਕੁੱਕ ਆਉਂਦੇ ਹਨ ਡੰਡੀ। ਫੇਸਬੁੱਕ ਮੈਟਾ ਦੇ ਸੰਚਾਲਕ ਮਾਰਕ ਜ਼ੁਕਰਬਰਗ ਵੀ ਹੁਣ ਉਸ ਦੇ ਕੈਂਪ ਵਿੱਚ ਸ਼ਾਮਿਲ ਹੋ ਚੁੱਕੇ ਹਨ ਡੰਡੀ। ਟਰੰਪ ਦੇ ਜੀਵਨ ਬਾਰੇ ਅਨੇਕਾਂ ਵਿਵਾਦ ਵੀ ਉੱਠਦੇ ਰਹੇ ਹਨ ਡੰਡੀ। ਪਿੱਛੇ ਜਿਹੇ ਹੀ ਉਸ ਨੂੰ ਇੱਕ ਪੋਰਨ ਸਟਾਰ ਨਾਲ ਜੁੜੇ ਮਾਮਲੇ ਵਿੱਚ ਦੋਸ਼ੀ ਮੰਨਿਆ ਗਿਆ ਸੀ, ਪਰ ਉਸ ਦੇ ਰਾਸ਼ਟਰਪਤੀ ਚੁਣੇ ਜਾਣ ਕਾਰਨ ਉਸ ਨੂੰ ਜੱਜ ਵੱਲੋਂ ਕੋਈ ਸਜ਼ਾ ਨਹੀਂ ਸੁਣਾਈ ਗਈ ਸੀ ਡੰਡੀ। ਉਹ ਹੁਣ ਤੱਕ ਦੇ ਅਮਰੀਕਾ ਦੇ ਰਾਸ਼ਟਰਪਤੀਆਂ ਵਿੱਚੋਂ ਦੂਸਰਾ ਵਿਅਕਤੀ ਹੈ, ਜੋ ਆਪਣੀ ਪਹਿਲੀ ਪਾਰੀ ਤੋਂ ਬਾਅਦ ਹਾਰ ਗਿਆ ਸੀ ਅਤੇ ਫਿਰ ਦੁਬਾਰਾ ਰਾਸ਼ਟਰਪਤੀ ਚੁਣਿਆ ਗਿਆ ਹੈ ਡੰਡੀ। ਸਟਾਰਟ। ਪਹਿਲੀ ਪਾਰੀ ਵਿੱਚ ਉਸ ਦੀ ਹਾਰ ਦੇ ਨਤੀਜਿਆਂ ਤੋਂ ਬਾਅਦ ਵੱਡੀ ਗਿਣਤੀ ਵਿੱਚ ਉਸ ਦੇ ਹਮਾਇਤੀਆਂ ਨੇ ਕੈਪੀਟਲ ਹਿੱਲ, ਜੋ ਅਮਰੀਕਾ ਦੀ ਪਾਰਲੀਮੈਂਟ ਦੀ ਇਮਾਰਤ ਹੈ, ਉੱਤੇ ਹਮਲਾ ਕਰ ਦਿੱਤਾ ਸੀ। ਡੰਡੀ। ਇਸ ਵਾਰ ਆਪਣੇ ਚੋਣ ਪ੍ਰਚਾਰ ਦੌਰਾਨ ਉਸ ਨੇ ਆਪਣੇ ਵੱਲੋਂ ਅਪਣਾਈਆਂ ਜਾਣ ਵਾਲੀਆਂ ਅਜਿਹੀਆਂ ਨੀਤੀਆਂ ਦੀ ਗੱਲ ਵੀ ਕੀਤੀ ਸੀ, ਜੋ ਦੁਨੀਆ ਭਰ ਦੇ ਬਹੁਤੇ ਦੇਸ਼ਾਂ ਨੂੰ ਫਿਕਰਮੰਦੀ ਵਿੱਚ ਪਾ ਰਹੀਆਂ ਹਨ। ਡੰਡੀ। ਟਰੰਪ ਨੇ ਪਹਿਲਾਂ ਵੀ ਅਤੇ ਇਸ ਵਾਰ ਵੀ ਅਮਰੀਕਾ ਫਸਟ ਦਾ ਨਾਅਰਾ ਦਿੱਤਾ ਹੈ, ਜਿਸ ਵਿੱਚ ਉਸ ਨੇ ਆਪਣੇ ਵੱਲੋਂ ਅਪਣਾਈਆਂ ਜਾਣ ਵਾਲੀਆਂ ਨੀਤੀਆਂ ਵਿੱਚ ਹਰ ਪੱਖ ਤੋਂ ਆਪਣੇ ਦੇਸ਼ ਨੂੰ ਤਰਜੀਹ ਦੇਣ ਦਾ ਵਾਅਦਾ ਕੀਤਾ ਹੈ। ਡੰਡੀ। ਇਸੇ ਲਈ ਉਸ ਨੇ ਆਪਣੇ ਸਹੁੰ ਚੁੱਕਣ ਵਾਲੇ ਦਿਨ 20 ਜਨਵਰੀ ਨੂੰ ਮੁਕਤੀ ਦਿਵਸ ਕਿਹਾ ਹੈ ਅਤੇ ਇਹ ਵੀ ਕਿਹਾ ਹੈ ਕਿ ਅਮਰੀਕਾ ਦਾ ਪਤਨ ਖਤਮ ਹੋ ਚੁੱਕਾ ਹੈ, ਕਿਉਂਕਿ ਉਸਦੇ ਮੁਤਾਬਿਕ ਬਹੁਤ ਜਲਦੀ ਤਬਦੀਲੀ ਆਉਣ ਵਾਲੀ ਹੈ ਅਤੇ ਹੁਣ ਦੁਨੀਆ ਅਮਰੀਕਾ ਦਾ ਇਸਤੇਮਾਲ ਨਹੀਂ ਕਰ ਸਕੇਗੀ। ਡੰਡੀ। ਉਸ ਨੇ ਤਿੰਨ ਗੱਲਾਂ ਉੱਤੇ ਵਧੇਰੇ ਜ਼ੋਰ ਦਿੱਤਾ ਹੈ: ਭ੍ਰਿਸ਼ਟਾਚਾਰ ਨੂੰ ਖਤਮ ਕਰਨਾ, ਮਹਿੰਗਾਈ ਉੱਤੇ ਨੱਥ ਪਾਉਣਾ ਅਤੇ ਆਪਣੇ ਦੇਸ਼ ਵਿੱਚ ਗਲਤ ਘੁਸਪੈਠ ਨੂੰ ਰੋਕਣਾ। ਡੰਡੀ। ਇਸ ਦੇ ਨਾਲ ਹੀ ਉਸ ਨੇ ਦਰਾਮਦ ਦੇ ਖੇਤਰ ਵਿੱਚ ਦੂਜੇ ਦੇਸ਼ਾਂ ਦੇ ਮਾਲ ਉੱਤੇ ਕਰਾਂ ਦੀਆਂ ਦਰਾਂ ਵਧਾਉਣ ਦੀ ਗੱਲ ਵੀ ਸਪੱਸ਼ਟ ਰੂਪ ਵਿੱਚ ਕਹੀ ਹੈ। ਡੰਡੀ। ਇਸ ਨਾਲ ਦੁਨੀਆ ਦੇ ਵਪਾਰ ਦਾ ਤਵਾਜ਼ਨ ਵਿਗੜ ਸਕਦਾ ਹੈ। ਡੰਡੀ। ਭਾਰਤ ਵਰਗੇ ਦੇਸ਼ ਉੱਤੇ ਵੀ ਇਸ ਦਾ ਵੱਡਾ ਪ੍ਰਭਾਵ ਪਵੇਗਾ।